ਆ ਰਹੀ ਹੈ ਅੱਜ ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚ ਤੋਂ ਆ ਗਏ ਤੇ ਠੇਕਾ ਮੁਲਾਜ਼ਮ ਸੀ ਵਰਸ ਮੋਰਜਾ ਪੰਜਾਬ ਦੇ ਬੈਨਰ ਖੇਲੇ ਤਕਰੀਬਨ 24 ਡਿਪਾਰਟਮੈਂਟਾਂ ਦੀਆਂ 24 ਜੱਥੇ ਬੰਦਿਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਮਾਜੋਗ ਮੁੱਖ ਮੰਤਰੀ ਸਾਹਿਬ ਜਦੋਂ ਸੀ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ ਉਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਹੋਏ ਸੀਗੇ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਸਾਹਿਬ ਜੀ ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਬੰਤੀ ਚੇਤਨ ਸਿੰਘ ਜੋੜਾ ਮਾਦਰਾ ਨੇ ਜਿਹੜੇ ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲ ਕੇ ਆਉਂਦੇ ਹੈਗੇ ਔਰ ਇਹਦੇ ਨਾਲ ਹੀ ਸਾਨੂੰ ਜਾਨੀ ਕਿ ਹੰਦਰਦੀ ਲੈ ਕੇ ਆਉਂਦੇ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਹੱਲ ਕਰਾਂਗੇ ਪਰੰਤੂ ਬਦਕਿਸਮਤੀ ਇਹ ਆ ਅਸੀਂ 20 ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮੀਟਿੰਗ ਕਰਨਗੇ ਅਸੀਂ 19 ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਿਆਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰਾ ਸੱਥਾਂ ਦੇ ਵਿੱਚ ਚੱਲੂਗੀ ਪੰਜਾਬ ਦੀ ਬਦਕਸਮਦੀ ਹੈ ਕਿ ਮੈਗਨੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਨੇਗੇ ਪਰੰਤੂ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕਰੀ ਅਸੀਂ ਘਰੋਂ 4 ਵਜੇ ਨਿਕਲਦੇ ਆਂਗੇ ਤੇ 10 ਵਜੇ ਤੱਕ ਚੰਡੀਗੜ੍ਹ ਪਹੁੰਚਦੇ ਆਂਗੇ 5 ਵਜੇ ਤੱਕ ਸਾਨੂੰ ਪਹੁੰਚਾਇਆ ਜਾਂਦਾ 5 ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾਗਾ ਕਿ ਮੁੱਖ ਮੰਤਰੀ ਸਾਹਿਬ ਦਾ ਸਟੂਲ ਬੀਜੀ ਹੈਗਾ ਵੀ ਉਹ ਮਿਲ ਨਹੀਂ ਸਕਦੇ ਅੰਮ੍ਰਿਤ ਗੱਲ ਕਰਦਾ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਸ ਟੀਮ ਦਾ ਕਾਹਨ ਸਾਰੇ ਬਰਾਜ਼ਰ ਪੱਕੇ ਹੁੰਦੇ ਸੀ ਉਹਨਾਂ ਨੇ 2004 ਦੇ ਵਿੱਚ ਕੱਚੇ ਸ਼ੁਰੂ ਕੀਤੇ ਸੀ ਮੁੱਖ ਮੰਤਰੀ ਦੀ ਕਾਂਗਰਸ ਦੀ ਸਰਕਾਰ ਸੀ ਅਤੇ ਕੇਂਦਰ ਵਿੱਚ ਜਿਤਕੀ ਸਰਕਾਰ ਸੀ ਉਹ ਕਾਰਗੀਆਂ ਦੀ 2005 ਦੀ ਸਰਕਾਰ ਸੀ ਉਹਨਾਂ ਨੇ ਕੱਚੇ ਰੱਖੇ ਤੇ ਨਹੀਂ ਰੱਖੇ ਤੇ ਪਹਿਲੀ ਸਰਕਾਰ ਜਿਹਨੇ ਆ ਕੇ ਕੱਚੇ ਨੂੰ ਪੱਕੇ ਕਰਨ ਦਾ ਜਿਹੜੇ ਅੱਗੇ ਤੋਂ ਅਪਲਾਈ ਕਰਦੇ ਆ ਪੱਕੇ ਰੱਖਦੇ ਗਏ ਉਹਨਾਂ ਨੂੰ ਤਰਫਾ ਦੇ ਉਹ ਦਿਨ ਵਾਲੀ ਸੁਣੋ ਇੱਕ ਕਮੇਟੀ ਬਣਾਈ ਜਾਂਦੀ ਸਰ ਜੀ ਕਮੇਟੀ ਸਾਡੇ ਸਿਹਤ ਮੈਕ ਵਿੱਚ ਜਿਹੜੇ ਐਜੂਕੇਸ਼ਨ ਦੇ ਹੋ ਗਏ ਆ ਉਹਦੇ ਚੋਂ ਇੱਕ ਤਾਂ ਪੰਨਾ ਉਹਦੀ ਸੜੀ ਨਿਗਰਤੀ ਨਾਣੀ ਪੈਂਦੀ ਹੈ ਪਨੈਸਟਿਕ ਰਿਡ ਸੜੀ ਪੈਂਦੀ ਹੈ ਆਪਾਂ ਸੌਲ ਦੀ ਜਿਹੜਾ ਪੈਨ ਕਰੀਏ ਚਾਰ ਪੰਜ ਵਿਭਾਗਾਂ ਕਈ ਜਗ੍ਹਾ ਤੇ ਕੇਂਦਰ ਸਰਕਾਰ ਦੇ ਨਾਲ ਵੀ ਸੰਬੰਧ ਹੁੰਦਾ ਪਰ ਕੁਝ ਅਪਲਾਈ ਜਿਹੜੀਆਂ ਸਕੀਮਾਂ ਕੇਂਦਰ ਗਿਆ ਉਹ ਸਾਰੀਆਂ ਜਿਵੇਂ ਜਿਵੇਂ ਹਾਰਡ ਸਵੀਅਰ ਹੋ ਰਹੀਆਂ ਇਹ ਸਰਕਾਰ ਦੀ ਪਾਲਿਸੀ ਹੈ ਕਿ ਕੱਚੇ ਨੂੰ ਪੱਕੇ ਕਰਨਾ ਸ਼ੁਰੂਆਤ ਤਾਂ ਕੀਤੀ ਹੈ ਕੁਝ ਬੰਦੇ ਹੋਏ ਐਜੂਕੇਸ਼ਨ ਦੇ ਹੋਏ ਸਾਡੇ ਬੰਦੇ ਪਰ ਉਹਨੂੰ ਕੱਢਾਂਗੇ ਕਿ ਉਹਨੂੰ ਕਿਸੇ ਕਿਸੇ ਕੱਚੇ ਮਾਜੂਰ ਨੂੰ ਕੱਢ ਨਹੀਂ ਗਏ ਆਪ ਵੀ ਰੇ ਤੁਹਾਨੂੰ ਕਰਾਂਗੇ ਤੁਹਾਨੂੰ ਵੀ ਕਰਾਂਗੇ ਥੋੜਾ ਜਿਹਾ ਅਤਿਨਾ ਰੱਖੋ ਕਮੇਟੀਆਂ ਬਣ ਗਈਆਂ ਹੋਇਆਂ ਕਮੇਟੀਆਂ ਕੰਮ ਕਰ ਰਹੀਆਂ ਮੰਤਰੀ ਸਾਹਿਬ ਸਾਡੀ ਵੇਚ ਹੀ ਆ ਸਾਡੀ ਕਮੇਟੀ ਵਾਲਾ ਕੋਈ ਰੋਲਾ ਨਹੀਂ 20 ਵਾਰਾਂ ਮੌਕਾ ਮਿਲਦਾ ਤੁਸੀਂ ਕਹਿੰਦੇ ਹੋ ਸਤਿ ਸ੍ਰੀ ਅਕਾਲਾ ਗਰੀਬ ਧਰ ਦਾ ਬਾਹ ਫੜ ਕੇ ਗੱਲ ਕਰ ਲੋ ਸਾਨੂੰ 20 ਵਾਰਾਂ ਦਿੱਕਤੀ ਮੀਟਿੰਗ ਦਿੱਤੀ ਆ ਚੰਡੀਗੜ੍ਹ ਮੈਂ ਹੀ ਮੀਟਿੰਗ ਢੀਲ ਕਰ ਲਿਆਂਦਾ ਪਾਣਾ ਤੁਹਾਡਾ ਤੁਸੀਂ ਕਰ ਰਹੇ ਹੋ ਪੈਸੇ ਲੋਕਾਂ ਨੂੰ ਮਿਲਦੇ ਮੈਂ ਮੰਗ ਪੱਤਰ ਤੁਹਾਨੂੰ ਦਿਖਾ ਦੇ ਕਿੰਨੇ ਦਿੱਤੇ ਅਣਗਿਣਤ ਮੈਂ ਤਾਂ ਮਿਲਦਾ ਜੀ ਮੈਂ ਤਾਂ ਸਾਰੇ ਨਜ਼ਰ ਸਾਰੇ ਸਾਡੇ ਮੈਟਰ ਇਹ ਨਹੀਂ ਜੀ ਵੀ ਸਾਨੂੰ ਅੱਜ ਰੈਗੂਲਰ ਸਾਡਾ ਮੈਟਰ ਹੈ ਵੀ 20 ਵਰਾ ਮੁੱਖ ਮੰਤਰੀ ਮੀਟਿੰਗਾਂ ਦਾ ਕਰਦਾਂਗੇ ਜੀ ਕਰਦਾਂਗੇ ਸਾਡੇ ਨਾਲ ਮੀਟਿੰਗ ਕਰਾ ਦੇ ਜੀ ਉਹ ਮੀਟਿੰਗ ਕਰਾ ਦੋਗੇ ਕੀ ਕਰਦਾਂਗੇ ਨਾ ਅਸੀਂ ਆਪ ਬੰਦ ਕਰ ਮੇਰੀ ਗੱਲ ਸੁਣੋ ਇੱਕੋ ਹੀ ਸਰਕਾਰ ਹੈ ਜਿਹਦੀ ਇਹ ਪਾਲਿਸੀ ਪੱਕੇ ਕਰਦੀ ਅੱਜ ਮੇਰੀ ਗੱਲ ਤਾਂ ਸੁਣ ਲੈ ਇੱਕੋ ਹੀ ਸਰਕਾਰ ਹੈ ਜਿਹਨੇ ਇੱਕੋ ਇਹੋ ਜਿਹਾ ਮੁੱਖ ਮੰਤਰੀ ਜੀ ਨੇ 20 ਵਰਾ ਮੁਕਰਿਆ ਪ੍ਰ ਚੰਗਾ ਸੀਗਾ ਤਾਂ ਉਹੀ ਤਾਂ ਦਿੱਤਾ ਕੱਖ ਨਹੀਂ ਭਾਵਾ ਉਹਨਾਂ ਨੇ ਦਿੱਤਾ ਕੱਖ ਦੀ ਮੀਟਿੰਗ ਕਰਾ ਲਾ ਮੀਟਿੰਗ ਕਰਾ ਦਿਓ ਜਿਓ ਕੱਖ ਨਾਲ ਮੀਟਿੰਗ ਕਰਾ ਦਿਓ ਇਹਨੂੰ ਮੀਟਿੰਗ ਵੀ ਨਹੀਂ ਕਰਦੇ ਆਪਣੀ ਪਾਲਿਸੀ ਬ੍ਰਦਰ ਇਹ ਵੀ ਦਿਓ ਕੱਖ ਨਾਲ ਮੀਟਿੰਗ ਕਰਾ ਦਿਓ ਮੇਰੀ ਗੱਲ ਸੁਣੋ ਮੇਰੇ ਐਮ.ਐਲ.ਏ. ਸਾਹਿਬ ਮੀਟਿੰਗ ਕਰੀ ਜਿਸੀ ਘਰੇ ਸੋਹਰੇ ਘਰੇ ਸੋਹਰੇ ਘਰੇ ਤੋਂ ਗਾਰਾ ਤੇ ਸੁਣਦਾ ਗੱਲ ਹਾਂਜੀ ਕਿੰਨੀਆਂ ਕਜੂਦੀਆਂ ਹੋਣਗੀਆਂ ਪੰਜਾਬ ਦੇ ਸਾਰੇ ਸਾਰਿਆਂ ਦੀ ਮਿਲਾਂਗੇ ਕਿੰਨੀਆਂ ਜੂੜਾਂ ਨਾਲ ਬਥੇਰੀਆਂ ਜੀ ਥਰੇਕ ਮਹਿਕ ਵੀ ਦੋ ਦੋ ਤਿੰਨ ਤਰ੍ਹਾਂ ਦੀਆਂ ਦੋ 25000 ਹਾਂਜੀ ਠੀਕ ਹੈ ਜੀ ਵੋਟ ਆਈ ਜਾਂਦਾ ਪਤਾ ਮੀਟਿੰਗ ਕਰਿਆ ਉਹਨੇ ਕਮੇਟੀ ਬਣਾਤੀ ਸੀ ਉਹਦੇ ਚ ਕੈਬਨਟ ਕਮੇਟੀ ਨੇ ਫਿਰ ਸਾਡੇ ਕਮੇਟੀ ਨੇ ਰਿਪੋਰਟ ਵੀ ਦੇਤੀ ਵੀ ਜਲ ਸਪਲਾਈ ਵਾਲੇ ਮੁੰਡੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲਓ ਮੁੱਖ ਮੰਤਰੀ ਸਾਹਿਬ ਆਪੇ ਆਪਰਾ ਉਹਨੂੰ ਕੰਟਰੈਕਟ ਕਰ ਰਹੇ ਹੋ ਕਰ ਰਹੇ ਆ ਰਿਪੋਰਟ ਬਣੀ ਹੋਈ ਹੈ ਸਾਡੇ ਤਾਂ ਸੀਐਮ ਸਾਹਿਬ ਨਾਲ ਦਬਾਓ ਕਮੇਟੀ ਯਾਰ ਫੇਰ ਉਹੀ ਗੱਲ ਸਰ ਕਮੇਟੀ ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਪਿਠਾ ਦਿੰਦਾ ਪਹਿਲਾਂ ਵਾਹੀ ਕੁਛ ਕਰਦੇ ਰਹੇ ਆਈ ਪੁੱਛਦਣਾ ਤੁਸੀਂ ਨਹੀਂ ਸਰ ਮੈਂ ਕਹਿ ਰਿਹਾ ਤੁਹਾਨੂੰ ਪਿਠਾਵਾਂਗੇ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਦੂਜੇ ਪਾਸੇ ਗੱਲ ਸੁਣ ਆਹ ਗੋੜੀਆਂ ਬੱਜੀਆਂ ਲੋਕਾਂ ਦੇ ਸਿਰ 'ਚ ਜੈਸ ਦੇ ਗੋਲੇ ਬੱਜੇ ਬੱਜੇ ਹਨ ਬੰਦੇ ਵੀ ਮਰੇ ਮੇਰੀ ਗੱਲ ਸੁਣ ਆਪਣੇ ਆਪ ਸੁਣ ਲੈ ਆਪ ਸੁਣ ਲੈ ਜਿੰਦਗੀ ਮਾਰਿਆ ਗੋਲੇ ਸੁਣ ਲੈ ਮੇਰੇ ਕੋਲ ਕੁੜੀਆਂ ਨੂੰ ਪੁਲਿਸ ਆਉਂਦੀ ਉੱਥੇ ਜਿੱਲੀ ਦੇ ਵਿੱਚ ਆਹ ਸੂਰਤ ਦੇ ਵਿੱਚ ਚੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਆ 8 ਬੰਦੇ ਚੱਕਾ ਲੈ ਗਏ ਉਹ ਯਾਰ ਗੱਲ ਤਾਂ ਸੁਣ ਲੈ ਨਾ ਇੱਕ ਵਾਰ ਗੱਲ ਸੁਣ ਲੈ ਗੱਲ ਤਾਂ ਸੁਣ ਲੈ ਗੱਲ ਤਾਂ ਸੁਣ ਲੈ ਮੁੰਮੀ ਦੋ ਸੀਟ ਰੋਣੇ ਆ ਸੀ ਕਿਸੇ ਮੈਂ ਕਹਿ ਰਿਹਾ ਸਾਡੀ ਲੜਾਈ ਜਿਹੜਾ ਬੰਦਿਆਂ ਦੇ ਨਾਲ ਹੈ ਉਹਨਾਂ ਨੇ ਚੱਕ ਕੇ ਸਾਰੇ ਡੀਡਰਾਂ ਦਾ ਫੋਕਟੇ ਖਾਤੇ ਸਾਡੇ ਬੰਦ ਕੀਤੇ ਹੋਏ ਆ ਪੰਜਾਬ ਦੇ ਪੈਸੇ ਰੋਕੇ ਹੋਏ ਆ ਸੜਕਾਂ ਬਣਾਉਣੀਆਂ ਸੀ ਰੋਜ਼ਗਾਰ ਪੈਦਾ ਹੋਵੇਗਾ ਮੰਡੀਆਂ ਠੀਕ ਕਰਨੀਆਂ ਆ ਹਸਪਤਾਲ ਬਣਾਣੇ ਆ ਪਰਧੀਆਂ ਕਰਨੀਆਂ ਪਾਣੀ ਦਾ ਪ੍ਰਬੰਧ ਕਰਨਾ ਕੱਗਰ ਦੀ ਮੈਨੇਜਮੈਂਟ ਕਰਨੀ ਆ ਤੇ ਜਿੱਥੇ ਅਸੀਂ ਜਾ ਰਹੇ ਆ ਇਹ ਲੜਾਈ ਦੇ ਵਿੱਚ ਅਸੀਂ ਨਾਲ ਸਾਥ ਦਿਓ ਅੱਗੇ ਤੁਹਾਡੀ ਮਰਜ਼ੀ ਆ ਅਸੀਂ ਅਸੀਂ ਕਮੇਡਾ ਦਾ ਵੱਡਾ ਮਸਲਾ ਲੈ ਕੇ ਹੀ ਸਾਹਮਣੇ ਬੈਠ ਕੇ ਮੀਟਿੰਗ ਕਰਾਵਾਂਗੇ ਤੇ ਵਿਰੋਧ ਕਰਨਾ ਸਪੋਰਟ ਕਰਦਾ